ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਉਹ ਜ਼ਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਝੁਕਾ ਕੇ ਮੰਨ ਲਿਆ। ਅਸੀਂ ਤਾਂ ਸਾਰਿਆਂ ਦੀ ਰਾਏ ਨਾਲ ਫੈਸਲੇ ਕਰਨੇ ਆ। ਜ਼ਮੀਨਾਂ ਕੁਰਕ ਕਰਾਈਆਂ, ਜੇਲ੍ਹਾਂ ਦੇ ਵਿੱਚ ਬੰਦ ਹੋਏ ਤੇ Akali Dal ਨੂੰ ਖੜਾ ਕੀਤਾ। ਉਹ ਪਰਿਵਾਰ ਜਿਹੜੇ ਆ ਉਹ Akali Dal ਤੋਂ ਇਉਂ ਬਾਹਰ ਕੱਢ ਦਿੱਤੇ ਗਏ ਜਿਵੇਂ ਮੱਖਣ ਚੋਂ ਵਾਲ ਬਾਹਰ ਕੱਢਦਾ ਹੁੰਦਾ ਹੈ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Gaini Harpreet Singh Akali Dal ਦੇ ਨਵੇਂ ਪ੍ਰਧਾਨ ਬਣਨ ਤੋਂ ਬਾਅਦ ਲਗਾਤਾਰ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ Akali Dal ਦੇ ਵਿੱਚੋਂ ਕੱਢ ਦਿੱਤੇ ਗਏ ਸੀ ਲੀਡਰ, ਅਸੀਂ ਉਹਨਾਂ ਨੂੰ ਮੁੜ ਵਾਪਸ ਕਰਾਵਾਂਗੇ ਤੇ ਉਹਨਾਂ ਦੇ ਨਾਲ ਮੁਲਾਕਾਤਾਂ ਕਰਾਂਗੇ ਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ Akali Dal ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕੀਤੀ ਹੈ। ਤੇ ਜਦੋਂ ਪੱਤਰਕਾਰਾਂ ਨੇ ਕਿਹਾ ਕਿ ਤੁਸੀਂ ਸ਼੍ਰੋਮਣੀ Akali Dal ਦੇ ਚੋਣ ਨਿਸ਼ਾਨ ਨੂੰ ਲੈ ਕੇ ਕੀ ਕਰੋਗੇ, ਤਾਂ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਨਾ ਸਾਡਾ ਕੋਰਟ ਨੇ ਹੱਲ ਕੀਤਾ, ਨਾ ਸਰਕਾਰਾਂ ਨੇ ਹੱਲ ਕੀਤਾ, ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠੇ ਹੋਵਾਂਗੇ ਜੀ, ਇਕੱਠੇ ਹੋ ਕੇ ਆਪਣੀ ਤਾਕਤ ਜਿਹੜੀ ਹੈ ਉਹ ਇਕੱਠੀ ਕਰਾਂਗੇ। ਸਾਡੀ ਤਾਕਤ ਜੇ ਇਕੱਠੀ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇਗੀ।
ਸਿੰਘ ਸਾਹਿਬ ਜੀ, ਜਿਹੜਾ ਇੱਕ ਚੋਣ ਚਿੰਨ੍ਹ ਹੈ ਤੱਕੜੀ ਦਾ, ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ? ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ? ਤੇ ਦੂਜਾ ਨਾਲ ਹੀ ਇਹਦੇ ਰਿਲੇਟਡ ਹੈ, ਤਰਨਤਾਰਨ ਜ਼ਿਮਨੀ ਚੋਣ ਆ ਰਹੀ ਹੈ, ਕਿ ਤੁਸੀਂ ਤੁਹਾਡੀ ਪਾਰਟੀ ਸ਼੍ਰੋਮਣੀ Akali Dal ਉਸ 'ਚ ਹਿੱਸਾ ਲਵੇਗੀ ਜੀ?
ਦੇਖੋ, ਤਰਨਤਾਰਨ ਜਿਮਨੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ, ਪਾਰਟੀ ਪਲੇਟਫਾਰਮ ਤੇ ਫੈਸਲਾ ਹੋਣਾ ਕੀ ਕਰਨਾ ਕੀ ਨਹੀਂ ਕਰਨਾ। ਉਹ ਜ਼ਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਝੁਕਾ ਕੇ ਮੰਨ ਲਿਆ। ਅਸੀਂ ਤਾਂ ਸਾਰਿਆਂ ਦੀ ਰਾਏ ਨਾਲ ਫੈਸਲੇ ਕਰਨੇ ਆ। ਦੂਜੀ ਗੱਲ ਜਿਹੜੀ ਹੈ ਚੋਣ ਚਿੰਨ੍ਹ ਵਾਲੀ ਤੁਸੀਂ ਕੀਤੀ ਹੈ, ਉਹ ਅਸੀਂ ਪੰਥ ਦੀ ਕਚਹਿਰੀ 'ਚ ਜਾ ਰਹੇ ਹਾਂ। ਪਹਿਲੋਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ Akali Dal ਦੇ ਵਿੱਚ ਬਣੇ ਨੇ ਤੇ ਜਿਹੜਾ ਧੜਾ ਪੰਥ ਦੀ ਕਚਹਿਰੀ 'ਚ ਗਿਆ, ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ, ਸਭ ਕੁਝ ਉਸੇ ਦਾ ਹੀ ਹੋਇਆ।
ਆਉਣ ਵਾਲੇ ਦਿਨਾਂ 'ਚ ਕੀ ਸਰਗਰਮੀਆਂ ਕਰਨ ਜਾ ਰਹੇ ਹੋ, ਕੀ ਨਵਾਂ ਕਰਨ ਜਾ ਰਹੇ ਹੋ?
ਅਸੀਂ ਘਰ ਘਰ ਜਾਵਾਂਗੇ, ਜਿਹੜੇ ਪਰਿਵਾਰਾਂ ਨੂੰ ਜਿਹੜਾ ਤਿਰਸਕਾਰ ਕਰਕੇ ਘਰੇ ਬਿਠਾ ਦਿੱਤਾ, ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ Akali Dal ਲਈ, ਜਿਨ੍ਹਾਂ ਦੀਆਂ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ, ਜਿਨ੍ਹਾਂ ਦੇ ਪੁਰਖਿਆਂ ਨੇ ਜੇਲ੍ਹਾਂ ਕੁਰਕ ਕਰਾਈਆਂ, ਜ਼ਮੀਨਾਂ ਕੁਰਕ ਕਰਾਈਆਂ, ਜੇਲ੍ਹਾਂ ਦੇ ਵਿੱਚ ਬੰਦ ਹੋਏ ਤੇ Akali Dal ਨੂੰ ਖੜਾ ਕੀਤਾ, ਉਹ ਪਰਿਵਾਰ ਜਿਹੜੇ ਆ ਉਹ Akali Dal ਤੋਂ ਇਉਂ ਬਾਹਰ ਕੱਢ ਦਿੱਤੇ ਗਏ ਜਿਵੇਂ ਮੱਖਣ ਚੋਂ ਵਾਲ ਬਾਹਰ ਕੱਢਦਾ ਹੁੰਦਾ। ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ, ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ। ਅਸੀਂ ਕੇਵਲ ਦੁਨੀਆ ਭਰ ਦੇ ਸਿੱਖਾਂ ਦੀ ਗੱਲ ਕਰਾਂਗੇ ਜੀ, ਚਾਹੇ ਉਹ ਕਸ਼ਮੀਰ ਦਾ ਸਿੱਖ ਹੈ, ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ, ਚਾਹੇ ਉਹ ਹੈਦਰਾਬਾਦ ਦਾ ਸਿੱਖ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ। ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ।
ਤੁਹਾਡੀ ਪ੍ਰਧਾਨਗੀ ਥੋੜ੍ਹੀ ਜਿਹੀ ਰਾਸ ਨਹੀਂ ਆ ਰਹੀ ਕਈਆਂ ਨੂੰ, ਤਾਂ ਅਸੀਂ ਦੂਸ਼ਣਬਾਜ਼ੀ ਜਿਹੜੀ ਹੈ ਉਹ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਕਿ ਇੱਕ ਦੂਜੇ ਦੇ ਪਰਿਵਾਰਵਾਦ ਤੱਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਸੁਣ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਭੱਦੀ ਸ਼ਬਦਾਵਲੀ, ਇੱਕ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਵੋ ਤੇ ਤੁਹਾਡੇ ਖਿਲਾਫ ਐਡੀ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ, ਉਸ ਨੂੰ ਕਿਵੇਂ ਦੇਖ ਰਹੇ ਹੋ? ਹਾਲੇ ਵੀ ਨਹੀਂ ਹਟਿਆ ਜਾ ਰਿਹਾ ਜੀ।
ਚਲੋ, ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦਿਆਂਗਾ ਕਿ ਕਿਸੇ ਚੰਗੇ ਵੈਦ, ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ, ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਉਹ ਰਾਸ ਆ ਜਾਵੇ।
ਠੀਕ ਹੈ।
ਨਾ ਸਾਡਾ ਕੋਰਟ ਨੇ ਹੱਲ ਕੀਤਾ, ਨਾ ਸਰਕਾਰਾਂ ਨੇ ਹੱਲ ਕੀਤਾ, ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠੇ ਹੋਵਾਂਗੇ ਜੀ, ਇਕੱਠੇ ਹੋ ਕੇ ਆਪਣੀ ਤਾਕਤ ਜਿਹੜੀ ਹੈ ਉਹ ਇਕੱਠੀ ਕਰਾਂਗੇ। ਸਾਡੀ ਤਾਕਤ ਜੇ ਇਕੱਠੀ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇਗੀ।
ਸਿੰਘ ਸਾਹਿਬ ਜੀ, ਜਿਹੜਾ ਇੱਕ ਚੋਣ ਚਿੰਨ੍ਹ ਹੈ ਤੱਕੜੀ ਦਾ, ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ? ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ? ਤੇ ਦੂਜਾ ਨਾਲ ਹੀ ਇਹਦੇ ਰਿਲੇਟਡ ਹੈ, ਤਰਨਤਾਰਨ ਜ਼ਿਮਨੀ ਚੋਣ ਆ ਰਹੀ ਹੈ, ਕਿ ਤੁਸੀਂ ਤੁਹਾਡੀ ਪਾਰਟੀ ਸ਼੍ਰੋਮਣੀ Akali Dal ਉਸ 'ਚ ਹਿੱਸਾ ਲਵੇਗੀ ਜੀ?
ਦੇਖੋ, ਤਰਨਤਾਰਨ ਜਿਮਨੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ, ਪਾਰਟੀ ਪਲੇਟਫਾਰਮ ਤੇ ਫੈਸਲਾ ਹੋਣਾ ਕੀ ਕਰਨਾ ਕੀ ਨਹੀਂ ਕਰਨਾ। ਉਹ ਜ਼ਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਝੁਕਾ ਕੇ ਮੰਨ ਲਿਆ। ਅਸੀਂ ਤਾਂ ਸਾਰਿਆਂ ਦੀ ਰਾਏ ਨਾਲ ਫੈਸਲੇ ਕਰਨੇ ਆ। ਦੂਜੀ ਗੱਲ ਜਿਹੜੀ ਹੈ, ਚੋਣ ਚਿੰਨ੍ਹ ਵਾਲੀ ਤੁਸੀਂ ਕੀਤੀ ਹੈ, ਉਹ ਅਸੀਂ ਪੰਥ ਦੀ ਕਚਹਿਰੀ 'ਚ ਜਾ ਰਹੇ ਹਾਂ। ਪਹਿਲੋਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ Akali Dal ਦੇ ਵਿੱਚ ਬਣੇ ਨੇ, ਤੇ ਜਿਹੜਾ ਧੜਾ ਪੰਥ ਦੀ ਕਚਹਿਰੀ 'ਚ ਗਿਆ, ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ, ਸਭ ਕੁਝ ਉਸੇ ਦਾ ਹੀ ਹੋਇਆ।
ਆਉਣ ਵਾਲੇ ਦਿਨਾਂ 'ਚ ਕੀ ਸਰਗਰਮੀਆਂ ਕਰਨ ਜਾ ਰਹੇ ਹੋ, ਕੀ ਨਵਾਂ ਕਰਨ ਜਾ ਰਹੇ ਹੋ?
ਅਸੀਂ ਘਰ ਘਰ ਜਾਵਾਂਗੇ, ਜਿਹੜੇ ਪਰਿਵਾਰਾਂ ਨੂੰ ਜਿਹੜਾ ਤਿਰਸਕਾਰ ਕਰਕੇ ਘਰੇ ਬਿਠਾ ਦਿੱਤਾ, ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ Akali Dal ਲਈ, ਜਿਨ੍ਹਾਂ ਦੀਆਂ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ, ਜਿਨ੍ਹਾਂ ਦੇ ਪੁਰਖਿਆਂ ਨੇ ਜੇਲ੍ਹਾਂ ਕੁਰਕ ਕਰਾਈਆਂ, ਜ਼ਮੀਨਾਂ ਕੁਰਕ ਕਰਾਈਆਂ, ਜੇਲ੍ਹਾਂ ਦੇ ਵਿੱਚ ਬੰਦ ਹੋਏ ਤੇ Akali Dal ਨੂੰ ਖੜਾ ਕੀਤਾ, ਉਹ ਪਰਿਵਾਰ ਜਿਹੜੇ ਆ ਉਹ Akali Dal ਤੋਂ ਇਉਂ ਬਾਹਰ ਕੱਢ ਦਿੱਤੇ ਗਏ ਜਿਵੇਂ ਮੱਖਣ ਚੋਂ ਵਾਲ ਬਾਹਰ ਕੱਢਦਾ ਹੁੰਦਾ। ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ, ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ। ਅਸੀਂ ਕੇਵਲ ਦੁਨੀਆ ਭਰ ਦੇ ਸਿੱਖਾਂ ਦੀ ਗੱਲ ਕਰਾਂਗੇ ਜੀ, ਚਾਹੇ ਉਹ ਕਸ਼ਮੀਰ ਦਾ ਸਿੱਖ ਹੈ, ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ, ਚਾਹੇ ਉਹ ਹੈਦਰਾਬਾਦ ਦਾ ਸਿੱਖ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ। ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ।
ਤੁਹਾਡੀ ਪ੍ਰਧਾਨਗੀ ਥੋੜੀ ਜਿਹੀ ਰਾਸ ਨਹੀਂ ਆ ਰਹੀ ਕਈਆਂ ਨੂੰ, ਤਾਂ ਅਸੀਂ ਦੂਸ਼ਣਬਾਜ਼ੀ ਜਿਹੜੀ ਹੈ ਉਹ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਕਿ ਇੱਕ ਦੂਜੇ ਦੇ ਪਰਿਵਾਰਵਾਦ ਤੱਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਸੁਣ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਭੱਦੀ ਸ਼ਬਦਾਵਲੀ, ਇੱਕ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਵੋ ਤੇ ਤੁਹਾਡੇ ਖਿਲਾਫ ਐਡੀ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ, ਉਸ ਨੂੰ ਕਿਵੇਂ ਦੇਖ ਰਹੇ ਹੋ? ਹਾਲੇ ਵੀ ਨਹੀਂ ਹਟਿਆ ਜਾ ਰਿਹਾ ਜੀ।
ਚਲੋ, ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦਿਆਂਗਾ ਕਿ ਕਿਸੇ ਚੰਗੇ ਵੈਦ, ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ, ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਉਹ ਰਾਸ ਆ ਜਾਵੇ।
ਠੀਕ ਹੈ, thank.
ਸੋ ਜਿੱਦਾਂ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਤੇ ਚੋਣ ਨਿਸ਼ਾਨ ਨੂੰ ਲੈ ਕੇ ਕਿਹਾ ਵੀ ਅਸੀਂ ਪੰਥ ਦੇ ਵਿੱਚ ਜਾਵਾਂਗੇ, ਜਦੋਂ ਕੋਈ ਮੁੱਦਾ ਪੰਥ ਕੋਲੇ ਜਾਂਦਾ ਤਾਂ ਫਿਰ ਉਹਦੀ ਜਿੱਤ ਪੱਕੀ ਹੁੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।